ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਹੈਪੀ ਹੋਰਾਂ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ, ਤੇ ਬਾਈ ਨਾਲ ਤੁਹਾਡੀ ਕਰਾਉਣਾ ਗੱਲਬਾਤ ਤੇ ਦਿਖਾਉਂਦੇ ਆ ਹੱਥ ਸੋਨਾਲੀ ਸੋਨਾਲੀਕਾ। ਤੇ ਪੂਰਾ ਘੈਂਟ ਟਰੈਕਟਰ ਆ, ਚਾਰ ਸਵੇਰੇ ਦੇਖ ਲਓ ਭਰਾ ਮੇਰੇ, ਪੂਰਾ ਘੈਂਟ ਟਰੈਕਟਰ ਆ, ਤਲਵੰਡੀ ਸਾਬੋ ਆ ਤੇ ਨਵੇਂ ਟਾਇਰ ਆ, ਦੇਖ ਲਓ ਭਰਾ ਮੇਰੇ, ਹਲੇ ਗੁੱਡੀਆਂ ਤੋਂ ਵੀ ਨਾ ਚੌਦਾਂ ਨੌ ਅਠਾਈ ਲਿਆ ਨਹੀਂ, ਪੋਲੋ ਦੇ ਟਾਇਰ ਆ ਮਗਰਲੇ ਨਵੇਂ। ਹੈਪੀ, ਕੀ ਹਾਲ ਚਾਲ ਆ?
ਕੀ ਹਾਲ ਆ ਭੁੱਲਰਾ?
ਠੀਕ ਆ, ਠੀਕ ਆ, ਤੂੰ ਸੁਣਾ?
ਵਧੀਆ ਬਾਈ।
ਓਕੇ ਜਮਾ?
ਜਮਾ ਓਕੇ ਆ।
ਤੇ ਆਹ ਟਰੈਕਟਰ ਬਾਰੇ ਦੱਸੋ ਫਿਰ ਆਪਣੇ।
ਟਰੈਕਟਰ ਦਿਖਾਤਾ ਚਾਰੇ ਪਾਸਿਓਂ।
ਚਾਰੇ ਪਾਸੇ ਦਿਖਾਤਾ ਜਮਾ।
ਲੱਗਦਾ ਨਾ ਅਠਾਰਾਂ ਵੀਹ ਮਾਡਲ, ਪਰ ਇਹ ਗਿਆਰਾਂ ਮਾਡਲ ਹੈ।
ਜਮਾ ਹਨਾ। ਗਿਆਰਾਂ ਮਾਡਲ ਹੈ।
ਪੰਜਾਬ ਨੰਬਰ, ਫਸਟ ਓਨਰ।
ਅੱਛਾ। ਅੱਛਾ।
ਇਹ ਪਚਵੰਜਾ ਐਚਪੀ ਦਾ ਟਰੈਕਟਰ ਆ।
ਠੀਕ ਆ, ਤੇ ਇੰਜਨ ਗੇਅਰ ਦਾ ਓਕੇ ਹੈ?
ਬਿਲਕੁਲ ਬਾਈ, ਜਮਾ ਨਵਾਂ ਹੀ ਪਿਆ ਟਰੈਕਟਰ।
ਠੀਕ ਆ।
ਇਹ ਦੂਜੀ ਜੋੜੀ ਆ, ਨੱਬੇ ਪੈਸੇ ਪਈ ਆ।
ਤੇ ਟਾਇਰ ਮੂਹਰਲੇ ਕਿੰਨੇ ਕਹੇ?
ਨੱਬੇ ਪੈਸੇ ਆ ਚਾਰੇ ਟਾਇਰ ਇਹਦੇ ਜਮਾ।
ਚਾਰੇ ਨੱਬੇ ਪੈਸੇ ਹੈ ਨਾ। ਆਹ ਤਾਂ ਹਾਲੇ ਲਏ ਨਹੀਂ ਗੁੱਡੀਆਂ ਤੋਂ। ਚੌਦਾਂ ਨੌ ਅਠਾਈ।
ਪੂਰਾ ਚੰਗਾ ਯਾਰ, ਆ ਪਈ ਅਠਾਰਾਂ ਵੀਹ ਵਰਗੀ ਕੰਡੀਸ਼ਨ ਟਰੈਕਟਰ।
ਠੀਕ ਆ, ਤੇ ਪੰਜਾਬ ਨੰਬਰ ਹੈ ਇਹ?
ਪੰਜਾਬ ਨੰਬਰ।
ਪੰਜਾਬ ਨੰਬਰ ਹੈ ਭਰਾ ਮੇਰੇ। ਤੇ ਕੀ ਡਿਮਾਂਡ ਮੁੰਡਾ ਜੀ?
ਡਿਮਾਂਡ ਇਹਦੀ ਹੈਗੀ ਆ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਦੋ ਹਜ਼ਾਰ ਗਿਆਰਾਂ ਮਾਡਲ ਹੈ।
ਦੋ ਹਜ਼ਾਰ ਗਿਆਰਾਂ ਮਾਡਲ, ਲੋਨ ਵੀ ਹੋ ਜੂ ਇਹਦੇ ਪੌਣੇ ਤਿੰਨ ਲੱਖ ਦਾ।
ਅੱਛਾ, ਲੋਨ ਵੀ ਹੋ ਜੂ ਇਹਤੇ?
ਲੋਨ ਹੋ ਜੂ।
ਤਿੰਨ ਲੱਖ ਪਚਾਨਵੇਂ ਹਜ਼ਾਰ। ਕਿੰਨੇ ਦਾ ਛੱਡ ਦਾਂਗੇ?
ਇਹ ਆਪਾਂ ਦੇ ਦਾਂਗੇ ਸੱਤਰ ਹਜ਼ਾਰ ਦਾ।
ਤਿੰਨ ਲੱਖ ਸੱਤਰ ਹਜ਼ਾਰ ਦਾ।
ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜੂ।
ਬਾਕੀ ਮੌਕੇ ਤੇ ਭਰਾ ਮੇਰੇ ਮਾਨ ਤਾਨ ਹੋ ਜੂਗਾ। ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ।
ਸਭ ਕੁਝ ਨਾਲ।
ਕਾਗਜ਼ ਪੱਤਰ ਓਕੇ ਆ। ਤੇ ਲੋਨ ਕਿੰਨਾ ਕੁ ਜੂ ਤੇ?
ਬਿਲਕੁਲ। ਹੈ? ਇਹਦੇ ਪੌਣੇ ਤਿੰਨ ਲੱਖ ਦਾ ਹੋ ਜੂ।
ਕਿੰਨਾ ਕੁ ਜੂ ਲੋਨ? ਪੌਣੇ ਤਿੰਨ ਲੱਖ ਦਾ। ਠੀਕ ਆ। ਤੇ ਅੱਗੇ ਅੱਗੇ ਆ ਗਿਆ ਸੱਠ ਵਾਲਾ ਡੀ ਆਈ ਸੋਨਾਲੀਕਾ।
ਆ ਜਾ, ਆਹ ਚੀਜ਼ ਵੀ ਦਿਖਾਵਾਂ ਤੈਨੂੰ।
ਆ ਦੇਖੋ ਭਰਾ ਮੇਰੇ ਭੈਣ, ਚਾਰ ਸਵੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ।
ਦੇਖ ਟਰੈਕਟਰ, ਚਾਰ ਮਾਡਲ ਹੈ। ਟਰੈਕਟਰ ਦੀ ਕੰਡੀਸ਼ਨ ਦੇਖ ਲਓ।
ਚਾਰ ਮਾਡਲ ਆ। ਹਾਂ, ਐ ਪਿਆ ਨਟ ਵਗੈਰਾ ਮੰਗਵਾਣਾ ਕਿ ਨਟ ਵਗੈਰਾ ਨਹੀਂ ਇੰਜਨ ਦੇ ਚ?
ਬਾਈ ਬਹੁਤ ਸਮਾਈ, ਹਾਂ, ਬਹੁਤ ਸਮਾਈ ਚ ਰੱਖਿਆ ਹੋਇਆ ਟਰੈਕਟਰ।
ਨਟ ਵਗੈਰਾ। ਹਾਂ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਟਾਇਰ ਵੀ ਬਹੁਤ ਸੋਹਣੇ ਆ ਸੋਲਾਂ ਵਾਲੇ, ਸੋਲਾਂ ਨੌ ਅਠਾਈ ਵਾਲੇ।
ਨੱਬੇ ਪਚਾਨਵੇਂ ਪੈਸੇ ਟਾਇਰ ਪਿਆ।
ਤੇ ਬੇਟ ਬੂਟ ਇਹ ਰਬੜ ਦੇ ਆ, ਰਬੜ ਦੇ ਇਹਦਾ।
ਰਬੜ ਦੇ ਦੋ।
ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਦੇਖੋ ਯਾਰ, ਫਿਰ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਜਮਾ ਕੋਕਾ ਪੀਸ ਹੀ ਹੈ, ਸੋਹਣਾ ਬਹੁਤ ਆ। ਦੇਖੋ, ਘੈਂਟ ਗੱਲਬਾਤ ਆ, ਸਾਈਡ ਗੇਅਰ ਆ ਤੇ ਪੂਰੀ ਘੈਂਟ ਚੀਜ਼ ਆ। ਨਾਟ ਵਾਲੀ ਟਾਇਰ ਹੈ ਨਾ ਵੱਡੇ,
ਜਮਾ ਜਮਾ। ਇੰਜਨ ਗੇਅਰ ਦਾ ਕੀ ਹੈ, ਜਮਾ ਰੁਪਈਏ ਦਾ ਰੁਪਈਆ।
ਜਮਾ ਓਕੇ ਹੈ।
ਤੇ ਨੰਬਰ ਵੀ ਬਠਿੰਡਾ ਹੈ, ਪੀ ਬੀ ਜ਼ੀਰੋ ਤਿੰਨ।
ਅੱਛਾ, ਬਠਿੰਡਾ ਨੰਬਰ ਚਿੱਪ ਵਾਲੀ ਕਾਪੀ ਹੈ।
ਕਾਪੀ ਚਿੱਪ ਵਾਲੀ ਹੈ। ਹਾਂ।
ਚਿੱਪ ਵਾਲੀ ਕਾਪੀ ਹੈ ਭਰਾ ਮੇਰੇ, ਬਠਿੰਡਾ ਨੰਬਰ ਆ। ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਪਚੱਤਰ ਹਜ਼ਾਰ ਡਿਮਾਂਡ ਹੈ ਨਾ।
ਹਾਂ, ਇਹ ਦੇ ਦਾਂਗੇ ਆਪਾਂ ਢਾਈ ਲੱਖ ਦਾ।
ਕਿੰਨੇ ਦਾ ਛੱਡ ਦਾਂਗੇ? ਢਾਈ ਲੱਖ ਦਾ। ਤੇ ਕਾਗਜ਼ ਪੱਤਰ ਓਕੇ ਜਮਾ?
ਬਿਲ ਚਿੱਪ ਵਾਲੀ ਕਾਪੀ ਇਹਦੀ।
ਠੀਕ ਆ, ਇਹ ਤੇ ਲੋਨ ਨਹੀਂ ਹੁੰਦਾ ਨਾ?
ਇਹ ਤੇ ਨਹੀਂ ਹੋਣਾ, ਨੀਵਾਂ ਮਾਡਲ ਆ।
ਚਾਰ ਮਾਡਲ ਆ ਗਿਆ। ਇਹ ਤੋਂ ਬਾਅਦ ਆ ਗਿਆ ਛੱਤੀ ਤੀਹ,
ਦਸ ਮਾਡਲ ਪਲੱਸ ਪਚਵੰਜਾ ਐਚਪੀ, ਟੌਪ ਮਾਡਲ।
ਦਸ ਮਾਡਲ ਪਲੱਸ ਭਰਾ ਮੇਰੇ, ਟੌਪ ਮਾਡਲ ਆ, ਘੈਂਟ ਗੱਲਬਾਤ ਆ। ਸੋਲਾਂ ਵਾਲੇ ਟਾਇਰਾਂ 'ਚ ਆ, ਸਾਈਡ ਗੇਅਰ ਆ ਤੇ ਪੂਰਾ ਘੈਂਟ ਆ। ਚਾਰ ਸਪੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਦੇਖੋ, ਐ ਘੈਂਟ ਚੀਜ਼ ਆ ਯਾਰ। ਆ ਦੇਖੋ, ਹਾਂ, ਜਮਾ ਕਿਤੇ ਝਰੀਟ ਵੀ ਨੀ ਲੱਗੀ ਯਾਰ ਨਾ।
ਪੂਰਾ ਸਮਾਈ ਚੱਲਿਆ ਹੋਇਆ ਟਰੈਕਟਰ ਚੰਗਾ।
ਆ ਦੇਖੋ, ਟਾਇਰ ਵੀ ਪੂਰੇ ਵਧੀਆ ਪਏ ਨੇ।
ਟਾਇਰ ਪਏ ਆ ਤੇ ਸੱਤਰ ਪਚੱਤਰ ਪੈਸੇ।
ਹਾਂ, ਤੇ ਮੂਰਲੇ ਵੀ ਇੰਨੇ ਇੰਨੇ ਵੱਧ ਭਮਾਉਣਾ ਨਾ।
ਹਾਂ, ਇੰਨੇ ਅੱਗੇ ਚਾਰ ਇੱਕੋ ਜੀ।
ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ, ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਸਭ ਕੁਝ ਮਿਲੂਗਾ।
ਤੇ ਕਿਹੜਾ ਮਾਡਲ ਹੈ ਇਹ?
ਦੋ ਹਜ਼ਾਰ ਦਸ ਮਾਡਲ।
ਦੋ ਹਜ਼ਾਰ ਦਸ ਮਾਡਲ। ਇਹ ਤੇ ਵੀ ਨਹੀਂ ਹੋਣਾ ਲਾਉਣਾ ਨਾ ਕਿ ਹੋ ਜਾਊਗਾ?
ਇਹ ਤੇ ਹੋ ਜੂਗਾ।
ਇਹ ਤੇ ਹੋ ਜਾਊਗਾ।
ਹੂੰ
ਤੇ ਚਾਰ ਲੱਖ ਤੇ ਪਚੱਤਰ ਹਜ਼ਾਰ ਡਿਮਾਂਡ ਹੈ ਹਨਾ?
ਹਾਂ।
ਕਿੰਨੇ ਦਾ ਛੱਡ ਦਾਂਗੇ ਇਹ ਆਪਾਂ?
ਇਹ ਦੇ ਦਾਂਗੇ ਆਪਾਂ ਸਾਢੇ ਚਾਰ ਦਾ ਦੇ ਦਾਂਗੇ।
ਸਾਢੇ ਚਾਰ ਦਾ।
ਪੰਜਾਬ ਨੰਬਰ ਲੱਗੂ ਇਹਦੇ, ਹੈ ਹਰਿਆਣਾ ਦੀ, ਆਪਣੇ ਆਪ ਦੇ ਨਾਂ।
ਅੱਛਾ,
ਤਲਵੰਡੀ ਸਾਬੋ ਦਾ ਨੰਬਰ ਮਿਲੂਗਾ ਇਹਦਾ, ਪੰਜਾਬ ਨੰਬਰ।
ਪੰਜਾਬ ਨੰਬਰ ਲਵਾ ਕੇ ਦਿਓਗੇ?
ਲਵਾ ਕੇ ਦੇਵਾਂਗੇ।
ਠੀਕ ਠੀਕ ਹੈ।
ਲੱਗ ਗਿਆ ਵਾ ਸਮਝ ਦਸ ਪੰਦਰਾਂ ਦਿਨਾਂ ਚ।
ਤੇ ਆ ਲਓ ਭਰਾ ਮੇਰੇ, ਨੰਬਰ ਤੁਹਾਨੂੰ ਪੰਜਾਬ ਦਾ ਲਾ ਕੇ ਦੇਣਗੇ ਬਾਈ। ਤੇ ਪੂਰਾ ਘੈਂਟ ਟਰੈਕਟਰ। ਤੇ ਤੋਂ ਬਾਅਦ ਆ ਗਿਆ ਪੰਤਾਲੀ ਵਾਲਾ ਫਾਰਮ।
ਪੰਤਾਲੀ ਫਾਰਮ।
ਪੂਰਾ ਇਹਦਾ ਨਵੀਂ ਵੇਜਰ ਹਨਾ, ਜਮਾ ਯਾਰ ਝਰੀੜ ਵੀ ਨੀ ਲੱਗੀ।
ਬਹੁਤ ਸੋਹਣਾ ਟਰੈਕਟਰ ਪਿਆ ਜੀ, ਚੰਗੀ ਕੰਡੀਸ਼ਨ ਪਈ ਆ ਪੂਰੀ।
ਪੂਰਾ ਸੋਹਣਾ ਟਰੈਕਟਰ ਦੇਖੋ ਯਾਰ ਐਂ।
ਇੰਜਨ ਗੇਅਰ ਦਾ ਹੀ ਜਮਾ ਹੈ, ਓਕੇ ਆ।
ਅੱਛਾ, ਬੜੀ ਤਕੜੀ ਚੀਜ਼ ਆ ਭਰਾ ਮੇਰੇ, ਜਿਹੜਾ ਲੈ ਗਿਆ ਉਹ ਫਿਰ ਇਹਨੂੰ ਵੇਚਦੇ ਨਹੀਂ ਹਨਾ।
ਹੂੰ ਹਾਂ,
ਤੇ ਪੂਰਾ ਸੋਹਣਾ ਟਰੈਕਟਰ ਆ, ਚਾਰ ਫਿਰ ਦੇਖੋ ਐ ਯਾਰ, ਸੌਂਕੀ ਜੱਟ ਕੋਲੇ ਰਿਹਾ ਕਿਸੇ ਕੋਲੇ, ਪੱਟੀਆਂ ਪੁੱਟੀਆਂ ਲਾ ਰੱਖੀਆਂ, ਪੂਰਾ ਘੈਂਟ ਚੀਜ਼ ਆ।
ਪਚਾਸੀ ਨੱਬੇ ਪੈਸੇ ਟਾਇਰ ਪਿਆ ਟਰੈਕਟਰ ਦੇ।
ਹਾਂ, ਟਾਇਰ ਟੂਰ ਜਮਾ ਨਵੇਂ ਨਵਿਆਂ ਵਰਗੀ ਆ।
ਹਾਂ,
ਮਗਰੈੜ ਮਗਰੂੜ ਦੇਖੇ ਦੋਵਾਂ, ਸੌਂਕੀ ਬੰਦੇ ਕੋਲ ਲਿਆਂਦਾ ਹਨਾ।
ਵਧੀਆ। ਹਾਂ, ਸਕੀਨ ਟਰੈਕਟਰ ਆ, ਵਧੀਆ।
ਹਾਂ, ਪੂਰਾ ਘੈਂਟ ਹੈ ਯਾਰ।
ਇੰਜਨ ਗੇਅਰ ਦਾ ਵੀ ਚੰਗਾ ਹੈ ਜੀ ਗੱਲ।
ਇੰਜਨ ਗੇਅਰ ਦਾ ਵੀ ਚੰਗਾ।
ਹੂੰ ਦੋ ਹਜ਼ਾਰ ਨੌ ਮਾਡਲ,
ਨੌ ਮਾਡਲ ਆ, ਦੋ ਲੱਖ ਤੇ ਪਚੱਤਰ ਹਜ਼ਾਰ ਡਿਮਾਂਡ ਆ, ਆਸੇ ਦੇ ਮੁੱਲ ਦੀ ਮੰਨਣਾ। ਤੇ ਢਾਈ ਲੱਖ ਦਾ।
ਢਾਈ ਲੱਖ ਦਾ ਦੇ ਦਾਂਗੇ ਯਾਰ,
ਠੀਕ ਆ। ਆਹ ਦੇਖ ਲਓ ਭਰਾ ਮੇਰੇ, ਬਾਈ ਕਹਿੰਦਾ ਢਾਈ ਲੱਖ ਦਾ ਦੇ ਦਾਂਗੇ। ਤੇ ਕਾਗਜ਼ ਪੱਤਰਾਂ ਦੀ ਭਰਾ ਮੇਰੇ ਵੀਡੀਓ ਦੇ ਵਿੱਚ ਕਹਿੰਦੇ ਆ ਫੁੱਲ ਜ਼ਿੰਮੇਵਾਰੀ ਆ।
ਫੁੱਲ ਜ਼ਿੰਮੇਵਾਰੀ, ਗਲਤ ਕੰਮ ਕਰਨੀ ਨਹੀਂ ਆਪਾਂ।
ਇਹ ਤੋਂ ਬਾਅਦ ਆ ਗਿਆ ਆ ਗਿਆ ਫਾਰਮ।
ਫਾਰਮ ਸੱਠ, ਇਹ ਵੀ ਇਹ ਹਰਿਆਣਾ ਨੰਬਰ ਹੈ, ਐਪੀਡੇਟ ਮਿਲੂਦਾ।
ਇਹ ਪੰਜਾਬ ਨੰਬਰ ਹੈ, ਹਰਿਆਣਾ ਨੰਬਰ ਹੈ ਭਰਾ। ਠੀਕ ਆ।
ਆ ਵੀ ਹਰਿਆਣਾ ਨੰਬਰ,
ਆ ਵੀ ਹਰਿਆਣਾ। ਤੇ ਆ ਵੀ ਦੇਖੋ ਸੋਹਣਾ ਟਰੈਕਟਰ, ਸੱਤ ਮਾਡਲ ਹੈ ਹਨਾ।
ਇਹਦਾ ਵੀ ਜਾਇਜ਼ ਮੁੱਲ ਹੀ ਹੈ ਨਾਲੇ। ਸੱਤ ਮਾਡਲ,
ਇਹਦਾ ਵੀ ਭਰਾ ਮੇਰੇ ਮੁੱਲ ਜਮੇ ਹੀ, ਹਾਂ, ਆਸੀ ਵਾਂਗੂ ਹੀ ਮੁੱਲ ਆ।
ਟਾਇਰ ਪਏ ਆ ਤੇ ਪੰਜਾਹ ਪੈਸੇ। ਹੂੰ
ਤੇ ਆ ਦੇਖ ਲਓ ਟਾਇਰ ਦੇਖ ਲਓ, ਘੈਂਟ ਗੱਲਬਾਤ ਆ। ਫੋੜ ਆ ਫਿਰ ਵੀ ਯਾਰ ਕਿ ਨਹੀਂ।
ਹੂੰ
ਤੇ ਸਪੀਕਰ ਲੱਗਿਆ, ਡਿੱਕ ਵਿੱਚ ਹੈ ਨਹੀਂ, ਕੱਲਾ ਡਿੱਕ ਜਿਹਾ ਪਾਉਣਾ ਪਊ।
ਦੇਵਾਂਗੇ ਦੇਵਾਂਗੇ ਡੈਕ, ਉਹ ਹਿਲਦਾ ਸੀ ਤਾਂ ਕੱਢਤਾ।
ਡਿੱਕ ਦੇਵਾਂਗੇ ਵਿੱਚ, ਡਿੱਕ ਵੀ ਭਰਾ ਮੇਰੇ ਤੁਹਾਨੂੰ ਬਾਈ ਕਹਿੰਦਾ ਦੇਵਾਂਗੇ, ਚੱਲਦਾ ਕਰਕੇ ਉਹਦੇ ਨੂੰ। ਤੇ ਪੂਰਾ ਘੈਂਟ ਆ, ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ। ਤੇ ਕਾਗਜ਼ ਪੱਤਰਾਂ ਦੀ ਤਾਂ ਜਿਹੜੇ ਟਰੈਕਟਰ ਆਪਾਂ ਦਿਖਾ ਤੇ ਵੀਡੀਓ 'ਚ, ਉਹਦੀ ਫੁੱਲੀ ਜ਼ਿੰਮੇਵਾਰੀ ਹੋਊ।
ਫੁੱਲ ਜ਼ਿੰਮੇਵਾਰੀ, ਕਾਗਜ਼ ਪੱਤਰ ਦੀ ਗਲਤ ਨਹੀਂ ਫਿਰ।
ਹਾਂ, ਤੇ ਇੰਜਨ ਉਂਜਨ ਕਰਨੀ ਵੀ ਪੂਰੇ ਵਧੀਆ ਟਰੈਕਟਰ ਲਿਆਉਂਦੇ ਨੇ ਬਾਈ।
ਹਾਂ, ਤਸੱਲੀ ਕਰ ਲੈ ਬੰਦਾ ਯਾਰ, ਕਿਵੇਂ ਮਰਜੀ ਆ ਕੇ ਜਾਵਾਂ।
ਹਾਂ, ਬਾਹ ਕੇ ਲੈ ਜਿਓ ਭਾਵੇਂ ਹਨਾ, ਬਾਈ ਕਹਿੰਦਾ ਭਾਵੇਂ ਬਾਹ ਕੇ ਲੈ ਜਿਓ। ਤੇ ਇਦੋਂ ਇੰਨੀ ਇਦੋਂ ਬਾਅਦ ਤਸੱਲੀ ਤਾਂ ਕੋਈ ਦਿੰਦਾ ਨਹੀਂ ਕਿ ਨਹੀਂ।
ਹਾਂ
ਤੇ ਸੱਤ ਮਾਡਲ ਹੈ ਪੀ ਹਨਾ, ਦੋ ਲੱਖ ਤੇ ਪੱਚੀ ਹਜ਼ਾਰ ਮਾਡਲ,
ਹਾਂ, ਪੱਚੀ ਹਜ਼ਾਰ, ਸਵਾ ਦੋ ਲੱਖ ਹੀ, ਸੱਤ ਮਾਡਲ,
ਸਵਾ ਦੋ ਲੱਖ ਆ ਭਰਾ ਮੇਰੇ ਦੇਖ ਲਓ। ਤੇ ਕਿੰਨੇ ਦਾ ਛੱਡ ਦਾਂਗੇ?
ਪੂਰੇ ਦੋ ਦਾ ਦੇ ਦਾਂ।
ਪੂਰੇ ਦੋ ਦਾ ਦੇ ਦਾਂਗੇ ਬਾਈ ਕਹਿੰਦਾ, ਸੱਤ ਮਾਡਲਾਂ ਨਾਲੇ।
ਸੱਤ ਮਾਡਲ ਕਿਤੇ ਨਹੀਂ ਮਿਲਣਾ।
ਹਾਂ, ਕਿਤੋਂ ਨਹੀਂ ਮਿਲਦਾ ਯਾਰ, ਪੂਰੀ ਘੈਂਟ ਗੱਲਬਾਤ ਆ ਬਾਈ। ਇਹ ਤੋਂ ਬਾਅਦ ਆ ਗਿਆ ਏਸੀ।
ਇਹ ਗਿਆਰਾਂ ਮਾਡਲ, ਇਹ ਵੀ ਹਰਿਆਣਾ,
ਇਹ ਇਹ ਪੰਜਾਬ ਨੰਬਰ ਹੈ, ਇਹ ਵੀ ਹਰਿਆਣਾ ਨੰਬਰ ਹੈ ਭਰਾ ਮੇਰੇ। ਮੂਹਰਲੇ ਟਾਇਰ ਨਵੇਂ ਆ, ਪੋਲੋ ਦੇ ਦੇਖੋ ਆ ਦੇਖ, ਹਲੇ ਲੱਥੇ ਨਹੀਂ ਉੱਤੋਂ।
ਕੰਡੀਸ਼ਨ ਦੇ ਟਰੈਕਟਰ
ਤੇ ਟਰੈਕਟਰ ਦੇਖੋ, ਐ ਜਮਾ ਕੋਕਾ ਪੀਸ ਹੀ ਆ ਭਰਾ ਮੇਰੇ।
ਸਾਰਾ ਓਰੀਜਨਲ ਪਿਆ।
ਹਾਂ, ਸਾਰਾ ਓਰੀਜਨਲ, ਕਿਤੇ ਤੌਂਕਾ ਨਹੀਂ ਛੱਡਦਾ ਇੰਜਨ ਕੰਨੀਓ, ਜਮਾ ਸੁੱਕਾ ਟਰੈਕਟਰ ਪਿਆ।
ਹੂੰ।
ਮਗਰਲੇ ਟਾਇਰ ਹੋਣਗੇ ਚਾਲੀ ਕੁ ਪੈਸੇ ਨਾ?
ਹਾਂ, ਚਾਲੀ ਪੰਤਾਲੀ ਪੈਸੇ।
ਹਾਂ, ਤੇ ਪੂਰਾ ਸੋਹਣਾ ਟਰੈਕਟਰ ਹੈ। ਇਹਦਾ ਖਰਚਾ ਖਰਚਾ ਬਹੁਤ ਘੱਟ ਆ ਹਨਾ।
ਬਹੁਤ ਘੱਟ ਆ, ਤਗੜਾ ਬਹੁਤ ਆ ਨਾਲੇ।
ਹਾਂ, ਤੇ ਮੂਹਰਲੇ ਟਾਇਰ ਨਵੇਂ ਆ ਭਰਾ ਮੇਰੇ। ਤੇ ਆ ਦੇਖ ਲਓ, ਜਮਾ ਕੋਕਾ ਪੀਸ ਹੀ ਆ।
ਡਬਲ ਕਲੱਚ, ਚਾਰ ਸਿਲੰਡਰ।
ਡਬਲ ਕਲੱਚ, ਚਾਰ ਸਿਲੰਡਰ ਇਹ, ਚਾਰ ਸਿਲੰਡਰ ਆ ਦੇਖ ਲਓ।
ਹੂੰ। ਬਹੁਤ ਜ਼ੋਰ ਮਾਰਦਾ।
ਉਨਾਹਠ ਗਿਆਰਾਂ ਨੂੰ ਮਾਰਦਾ ਜ਼ੋਰ ਇਹ ਵੀ।
ਹਾਂ, ਕੀ ਪੁੱਛਦਾ।
ਤੇ ਦੋ ਹਜ਼ਾਰ ਗਿਆਰਾਂ ਮਾਡਲ ਆ ਹਨਾ?
ਹਾਂ,
ਇਹ ਤਾਂ ਲੋਨ ਵੀ ਹੋ ਜੂ।
ਇਹ ਤੇ ਹੋ ਜੂਗਾ, ਪਰ ਛੋਟਾ ਮੁੱਲ ਦਾ, ਇਹਤੇ ਲੋੜ ਹੀ ਨਹੀਂ।
ਹਾਂ ਹਾਂ, ਬਾਕੀ ਸਵਾ ਸਵਾ ਦੋ ਲੱਖ ਦਾ ਹੀ ਆ, ਦੋ ਲੱਖ ਦਾ ਦੇ ਦਾਂਗੇ ਬਾਈ ਕਹਿੰਦਾ।
ਥੋੜੇ ਮੁੱਲ ਦਾ ਸਵਾ ਦੋ ਲੱਖ ਰੇਟ ਆ, ਦੋ ਲੱਖ ਦਾ ਦੇ ਦਾਂਗੇ।
ਦੇਖੋ, ਦੋ ਲੱਖ ਤੇ ਭਰਾਵੋ ਆਸਾ ਵੀ ਨਹੀਂ ਆਉਂਦਾ।
ਕੀ ਇਹ ਤੇ ਲੋਨ ਕਰਾਉਣਾ,
ਤੇ ਦੇਖੋ ਤੁਸੀਂ, ਤੇ ਨਾਲੇ ਕਾਹੇ ਤੇ ਲਾ ਦਿਓ, ਤੂੜੀ ਵਾਲੀ ਤੇ ਲਾ ਦਿਓ, ਡੋਲੂ ਕਰਾਹੀ ਤੇ ਲਾ ਦਿਓ ਹਨਾ, ਕਾਹੇ ਤੇ ਮਰਜ਼ੀ ਜੋੜ ਦਿਓ।
ਕਾਹ ਤੇ ਮਰਜ਼ੀ ਲਾ ਦੀ ਨਾਲ। ਹੂੰ।
ਇਹ ਤੋਂ ਬਾਅਦ ਆ ਗਿਆ ਸਵਰਾਜ ਸੱਤ ਸੌ ਪੈਂਤੀ।
ਸੱਤ ਸੌ ਪੈਂਤੀ, ਦੋ ਹਜ਼ਾਰ ਮਾਡਲ, ਬਾਹਰ ਪੰਪ।
ਇਹ ਇਹ ਹਰਿਆਣਾ ਕਿ ਪੰਜਾਬ?
ਇਹ ਵੀ ਹਰਿਆਣਾ।
ਇਹ ਵੀ ਹਰਿਆਣਾ। ਦੇਖ ਲਓ, ਇਹ ਵੀ ਭਰਾ ਮੇਰਾ ਪੂਰਾ ਸੋਹਣਾ ਟਰੈਕਟਰ ਆ। ਟਾਇਰ ਮੂਹਰਲੇ ਨਵੇਂ ਵਰਗੀ ਆ ਤੇ ਮਗਰਲੇ ਟਾਇਰ ਘਸੇ ਹੋਏ ਆ।
ਮਗਰਲੇ ਖਤਮ ਹੀ ਆ।
ਆਹ ਦੇਖ ਲਓ, ਇਹ ਟਾਇਰ ਟਰੈਕਟਰ ਇਹ ਵੀ ਸੋਹਣਾ, ਕਿਸੇ ਪਾਸੋਂ ਲੀਕ ਚੀਕ ਭੋਰਾ ਨਹੀਂ ਦਾ, ਪੂਰਾ ਸੋਹਣਾ ਟਰੈਕਟਰ ਹੈ ਵੀ, ਘੈਂਟ ਆ। ਚਾਰ ਸਪੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਆਹ ਦੇਖ ਲਓ, ਤੇ ਉਹ ਆਖਣੂ ਆਸੇ ਦੇ ਮੁੱਲ ਨਾਲੋਂ ਵੀ ਘੱਟ ਆ ਇਹਦਾ ਮੁੱਲ। ਤੇ ਇੱਕ ਲੱਖ ਤੇ ਚਾਲੀ ਹਜ਼ਾਰ, ਦੋ ਹਜ਼ਾਰ ਮਾਡਲ ਆਇਆ ਨਾ?
ਦੋ ਹਜ਼ਾਰ ਮਾਡਲ,
ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਆ, ਕਿੰਨੇ ਦੇ ਦਾਂਗੇ?
ਇਹ ਸਵਾ ਲੱਖ ਦਾ ਦੇ ਦਾਂਗੇ।
ਸਵਾ ਲੱਖ ਦਾ। ਤੇ ਆਹ ਦੇਖ ਲਓ ਭਰਾਵੋ, ਸੱਤ ਸੌ ਪੈਂਤੀ ਸਵਰਾਜ ਸਵਾ ਲੱਖ ਦਾ।
ਆਹ ਛੇ ਦੇ ਮੁੱਲ ਦਾ, ਬਾਹਰ ਪੰਪ, ਵੱਡੇ ਗੇਅਰ ਵਾਲਾ ਗਾ।
ਹਾਂ, ਬਾਹਰ ਪੰਪ ਆ ਬਾਈ ਕਹਿੰਦਾ, ਵੱਡੇ ਗੇਅਰਾਂ ਚ ਆ। ਚਾਰ ਸਪੇਰੇ ਤੁਹਾਨੂੰ ਦਿਖਾ ਦਿੰਦੇ ਆ। ਇੰਨੇ ਚ ਤਾਂ ਭਰਾ ਮੇਰੇ ਆਸਾ ਵੀ ਨਹੀਂ ਦਿੰਦਾ ਕੋਈ, ਤੇ ਨਾਲੇ ਉਹ ਲੇਟ ਲੋਟ ਨਹੀਂ ਚੱਕਦਾ ਹੁੰਦਾ ਕਿ ਨਹੀਂ।
ਹਾਂ, ਇਹਦਾ ਬਿਲਕੁਲ ਓਕੇ ਆ।
ਇਹ ਪੂਰਾ ਘੈਂਟ ਟਰੈਕਟਰ ਆ। ਤੇ ਇਦੋਂ ਬਾਅਦ ਆ ਗਿਆ ਪੈਂਤੀ ਵਾਲਾ ਸੋਨਾਲੀਕਾ, ਤੇਰਾਂ ਸੌ ਅਠਾਈ ਦੇ ਟਾਇਰਾਂ 'ਚ, ਮਗਰੈੜਾ ਮਗੂੜਾ ਦਾ ਪੂਰਾ ਸਾਫ ਸੋਹਣਾ ਟਰੈਕਟਰ ਹੈ, ਘੈਂਟ ਗੱਲਬਾਤ ਹੈ।
ਪੈਂਤੀ ਵਾਲਾ ਸੋਨਾਲੀਕਾ। ਟਾਇਰ ਪਏ ਆ ਜੇ ਸੱਠ ਪੈਸੇ, ਸੱਠ ਕੁ ਪੈਸੇ ਟਾਇਰ ਹੈ,
ਹਾਂ, ਸਾਈਡ ਗੇਅਰ ਆ ਭਰਾ ਮੇਰੇ, ਸੱਠ ਪੈਸੇ ਟਾਇਰ ਆ, ਪੂਰਾ ਸੋਹਣਾ ਟਰੈਕਟਰ ਪਿਆ ਯਾਰ।
ਪੂਰਾ ਚੰਗਾ।
ਇਹਦਾ ਖਰਚਾ ਆਸੇ ਜਿੰਨਾ ਹੀ ਹੈ ਹਨਾ।
ਆਹ ਜਦੋਂ ਵੀ ਘੱਟ ਹੈ, ਕੰਮ ਦੁੱਗਣਾ।
ਹਾਂ, ਦੁੱਗਣਾ ਕੰਮ, ਆਸੇ ਤੋਂ ਖਰਚਾ ਦਾ ਘੱਟ ਆ ਤੇਲ ਦਾ। ਤੇ ਬਹੁਤ ਸੋਹਣਾ ਟਰੈਕਟਰ ਹੈ। ਇਹ ਪੰਜਾਬ ਨੰਬਰ ਹੈ?
ਇਹ ਵੀ ਹਰਿਆਣਾ।
ਇਹ ਵੀ ਹਰਿਆਣਾ ਨੰਬਰ ਆ।
ਹੈਪੀ ਡੇਟ ਮਿਲੂਗਾ।
ਐਫ ਡੇਟ ਤੁਹਾਨੂੰ ਮਿਲ ਜੂਗਾ। ਦੋ ਹਜ਼ਾਰ
ਡਬਲ ਕਲੱਚ ਹੈ, ਛੇ ਜੀਰੀ ਹੈ, ਛੇ ਜੀਰੀ ਹੈ।
ਡਬਲ ਕਲੱਚ ਆ, ਛੇ ਝਿਰੀ ਹੈ। ਡਬਲ ਕਲੱਚ ਆ ਭਰਾ ਮੇਰੇ, ਛੇ ਝਿਰੀ ਹੈ। ਪੂਰਾ ਸੋਹਣਾ ਟਰੈਕਟਰ ਦੇਖੋ, ਐ ਜਮਾ ਕੋਕਾ ਪੀਸ ਹੀ ਆ। ਤੇ ਦੋ ਹਜ਼ਾਰ ਸੱਤ ਮਾਡਲ ਹੈ ਹਨਾ?
ਦੋ ਹਜ਼ਾਰ ਸੱਤ ਮਾਡਲ।
ਦੋ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਆ, ਕਿੰਨੇ ਛੱਡ ਦਾਂਗੇ?
ਇਹ ਦੇ ਦਾਂਗੇ ਆਪਾਂ ਤੀਹ ਹਜ਼ਾਰ ਦਾ, ਬਾਕੀ ਮੌਕੇ ਤੇ ਕਰ ਦਾਂਗੇ ਮਾੜਾ ਮੋਟਾ ਮਾਨਤਾਨ।
ਦੋ ਲੱਖ ਦੋ ਲੱਖ ਤੀਹ ਹਜ਼ਾਰ।
ਤੀਹ ਹਜ਼ਾਰ ਦਾ ਮਾਨਤਾਨ ਹੋ ਜੂ, ਕੋਈ ਗੱਲ ਨੀ।
ਠੀਕ ਆ, ਠੀਕ ਆ।
ਜਿਹੜਾ ਲਖੀਰ ਖਿੱਚੀ ਆ।
ਇਹ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ ਬਾਈਆਂ ਕੋਲੇ, ਤੇ ਜਮਾਂ ਘੈਂਟ ਗੱਲਬਾਤ ਆ। ਤਲਵੰਡੀ ਸਾਬੋ ਆ, ਤੇ ਜਦੋਂ ਮਰਜ਼ੀ ਫੋਨ ਕਰ ਲਿਓ ਤੇ ਤੁਹਾਨੂੰ ਟਰੈਕਟਰ ਭਰਾ ਮੇਰੇ ਜਮਾਂ ਕੋਕਾ ਪੀਸ ਹੀ ਦਵਾਵਾਂਗੇ ਬਾਈਆਂ। ਤੇ ਆਪਣਾ ਨੰਬਰ ਬੋਲ ਦੇ ਇੱਕ ਵਾਰ।
ਆਪਣਾ ਨੰਬਰ ਆ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਆ।